ਨੰਗਲ ਅਤੇ ਇਸ ਦੇ ਆਸ-ਪਾਸ ਦੇ ਖੇਤਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਇੱਕ ਵਿਅਕਤੀ ਨੂੰ ਕਾਬੂ ਕਰਨ ਦੇ ਵਿੱਚ ਨੰਗਲ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ। ਇਸ ਸੰਬੰਧੀ ਪ੍ਰੈਸ ਕਾਨਫਰੰਸ ਰਾਹੀਂ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਨੰਗਲ ਕੁਲਬੀਰ ਸਿੰਘ ਠੱਕਰ ਸੰਧੂ ਅਤੇ ਥਾਣਾ ਮੁਖੀ ਰਾਹੁਲ ਸ਼ਰਮਾ ਨੇ ਦੱਸਿਆ ਕਿ ਬੀਤੇ ਦਿਨੀਂ ਉਹਨਾਂ ਨੂੰ ਦਰਖਾਸਤ ਮਿਲੀ ਸੀ ਕਿ ਦੋ ਨੌਜਵਾਨਾਂ ਨੇ ਇੱਕ ਔਰਤ ਦੇ ਕੋਲੋਂ ਪਰਸ ਖੋਹ ਲਿਆ ਹੈ ਤੇ ਉਹ ਫਰਾਰ ਹੋ ਗਏ ਹਨ। ਇਸ ਮਾਮਲੇ ਦੀ ਤਫਤੀਸ਼ ਕਰਦੇ ਹੋਏ ਥਾਣਾ ਮੁਖੀ ਰਾਹੁਲ ਸ਼ਰਮਾ ਦੇ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਸੀਸੀਟੀਵੀ ਫੁਟੇਜ ਨੂੰ ਵੀ ਖੰਗਾਲਿਆ ਗਿਆ, ਜਿਸ ਤੋਂ ਬਾਅਦ ਅੱਜ ਇੱਕ ਵਿਅਕਤੀ ਜਿਸ ਦਾ ਨਾਮ ਦੀਪਕ ਹੈ ਤੇ ਇਹ ਹਿਮਾਚਲ ਪ੍ਰਦੇਸ਼ ਦੇ ਪਿੰਡ ਫਤਿਹਪੁਰ ਦਾ ਰਹਿਣ ਵਾਲਾ ਹੈ। ਇਸ ਦੇ ਨਾਲ ਇੱਕ ਹੋਰ ਸਾਥੀ ਸੌਰਵ ਵੀ ਮੌਜੂਦ ਸੀ, ਜਿਸ ਨੂੰ ਵੀ ਫੜਨ ਦੇ ਲਈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਇਹਨਾਂ ਦੇ ਵੱਲੋਂ ਕੁਝ ਸਮਾਂ ਪਹਿਲਾਂ ਹੀ ਚੋਰੀ ਕੀਤਾ ਗਿਆ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਕਿਹਾ ਕਿ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਗਿਆ ਹੈ ਤੇ ਹੁਣ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਹੋਰ ਵੀ ਤੱਥ ਸਾਹਮਣੇ ਆ ਸਕਣ ਤੇ ਉਸ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਵੇਖੋ Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਇੱਕ ਮਿਤੀ 10/2 ਆਪਣਾ 25 ਨੂੰ ਹੰਬੇਵਾਲ ਰੋਡ ਤੇ ਆਪਣਾ ਬੀਬੀ ਸੀਗੀ ਨਸੀਮ ਬੇਗਮ, ਵਾਈਫ ਆਫ ਅਸਲਮ ਸ਼ੇਰ ਖਾਨ, ਇਹ ਨਿੱਕੂ ਨੰਗਲ ਦੇ ਰਹਿਣ ਵਾਲੇ ਨੇ। ਇਹ ਬਾਜ਼ਾਰ 'ਚ ਆਪਣੇ ਕੋਈ ਘਰੇਲੂ ਕੰਮ ਲਈ ਆਏ ਸੀ। ਪਰਸ ਇਹਨਾਂ ਦੇ ਕੋਲ ਸੀਗਾ, ਉਹਦੇ ਵਿੱਚ ਇਹਨਾਂ ਦਾ ਇੱਕ ਫੋਨ ਸੀ ਤੇ ਉਹਨਾਂ ਦੇ ਦੱਸਣ ਅਨੁਸਾਰ ਕੁਝ ਕੈਸ਼ ਸੀਗਾ ਤੇ ਆਪਣਾ ਗੋਲਡ ਦੀ ਕੋਈ ਆਈਟਮ ਵੀ ਉਹਨਾਂ ਨੇ ਸ਼ੱਕ ਜਤਾਇਆ ਵੀ ਸ਼ਾਇਦ ਮੇਰੀ ਕੋਈ ਰਿੰਗ ਵਗੈਰਾ ਸੀਗੀ। ਉਹਦੇ ਤੇ ਉਹਨਾਂ ਨੇ ਸਨੈਚਿੰਗ ਕਿਹਾ ਵੀ ਪਿੱਛੋਂ ਦੋ ਮੁੰਡੇ ਮੋਟਰਸਾਈਕਲ ਤੇ ਆਏ ਨੇ ਹੋਂਡਾ ਤੇ, ਤੇ ਉਹਨਾਂ ਨੇ ਪਰਸ ਸਨੈਚ ਕੀਤਾ ਔਰ ਦੌੜ ਗਏ। ਇਹ ਉੱਦਣ ਦੀ ਐਸਐਚਓ ਸਾਹਿਬ ਵੱਖ-ਵੱਖ ਟੀਮਾਂ ਬਣਾ ਕੇ ਇਹਦੇ ਪਿੱਛੇ ਪਏ ਸੀ ਔਰ ਸੀਸੀਟੀਵੀ ਜਿਹੜੇ ਕੈਮਰੇ ਆ ਖੱਬੇ ਸੱਜੇ ਪਾਸੇ ਕਲੌਕ ਐਂਟੀ ਕਲੌਕ ਵਾਈਜ਼ ਆਪਾਂ 2-2 3-3 ਕਿਲੋਮੀਟਰ 'ਚ ਰੇਡੀਅਸ ਉਹ ਕੀਤੀ ਚੈਕਿੰਗ, ਤੇ ਉਹਦੇ ਤਹਿਤ ਅੱਜ ਸਾਡੀ ਇਹ ਕੀ ਕਹਿੰਦੇ ਵੀ ਕੱਲ੍ਹ ਸਾਡੀ ਜਿਹੜੀ ਉਪਲਬਧੀ ਜਿਹੜੀ ਆ ਟਰੇਸ ਹੋ ਗਿਆ ਮੁਕੱਦਮਾ। ਉਹਦੇ ਤਹਿਤ ਇਹ ਜਿਹੜਾ ਹੈਗਾ ਲੜਕਾ ਆਪਣਾ ਸੰਜੀਵ ਰਾਣਾ ਤੇ ਹੈਂ? ਦੀਪਕ ਰਾਣਾ ਹੈਗਾ ਜੀ ਹੰਬੇ ਆਪਣਾ ਫਤਿਹਪੁਰ ਦਾ। ਇੱਕ ਇਹਦੇ ਨਾਲ ਲੜਕਾ ਹੋਰ ਸੀਗਾ, ਉਹਦਾ ਨਾਂ ਹੈਗਾ ਜੀ ਸੌਰਵ। ਸੌਰਵ ਤੇ ਇਹ ਜਿਹੜਾ ਦੀਪਕ ਆ ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਇਹਨਾਂ ਨੇ ਪਰਸ ਸਨੈਚ ਕੀਤਾ। ਉਹਦੇ ਵਿੱਚ ਇਹ ਆ ਵੀ ਰਿਕਵਰੀ ਜਿਹੜੀ ਹੈ ਇਹਨਾਂ ਦਾ ਰਿਮਾਂਡ 2 ਦਿਨ ਦਾ ਲੈ ਲਿਆ ਕੋਰਟ ਤੋਂ ਔਰ ਪਰਸ ਤੇ ਜਿਹੜਾ ਹੈਗਾ ਕੈਸ਼ ਉਹਦੇ ਬਾਰੇ ਡੀਪਲੀ ਡੂੰਘਾਈ ਨਾਲ ਕਰ ਰਹੇ ਆ ਵੀ ਕਿੰਨਾ ਸੀਗਾ ਜਾਂ ਇਹ ਕਿੰਨਾ ਖਰਚ ਲਿਆ ਜਾਂ ਵੰਡ ਲਿਆ, ਉਹ ਆਪਣਾ ਡੂੰਘਾਈ ਨਾਲ ਉਹਦੀ ਪੜਤਾਲ ਕੀਤੀ ਜਾ ਰਹੀ ਹੈ। ਔਰ ਜਿਹੜਾ ਇਹ ਮੋਟਰਸਾਈਕਲ ਹੋਂਡਾ ਜਿਹੜਾ ਜਿਹਦੇ ਤੇ ਵਾਰਦਾਤ ਕੀਤੀ ਆ ਉਹ ਵੀ ਬਰਾਮਦ ਕੀਤਾ ਜਾ ਰਿਹਾ, ਇਹਨਾਂ ਨੇ ਕਿਤੇ ਲੁਕਾ ਛੁਪਾ ਕੇ ਰੱਖਿਆ। ਔਰ ਇਸ ਤੋਂ ਇਲਾਵਾ ਇੱਕ ਸਪਲੈਂਡਰ ਮੋਟਰਸਾਈਕਲ ਜਿਹੜਾ ਆ ਹੁਣੇ ਹੀ ਕੋਈ ਪਿਛਲੇ ਹਫਤੇ ਹੀ ਨਿਆ ਨੰਗਲ ਤੋਂ ਇਹਨਾਂ ਨੇ ਚੋਰੀ ਕੀਤਾ, ਉਹ ਬਰਾਮਦ ਕਰ ਲਿਆ ਐਸਐਚਓ ਸਾਹਿਬ ਨੇ। ਹਾਂਜੀ।
ਸਰ, ਇਹਨਾਂ ਤੇ ਕੋਈ ਪਹਿਲਾਂ ਵੀ ਅਜਿਹੀ ਘਟਨਾ ਤੇ ਕੋਈ ਹੈਗਾ ਮੁਕੱਦਮਾ ਦਰਜ?
ਤੇ ਸਰ, ਇਹ ਫਤਿਹਪੁਰ ਫਤਿਹ
ਹੈਗਾ ਪਰਚਾ ਇਹਦੇ।
ਹਾਂਜੀ, ਇੱਕ ਮੁਕੱਦਮਾ ਦਰਜ ਹੈਗਾ ਇਹਦੇ ਤੇ, 22 ਨੇਮ ਆ, ਤੇ ਇੱਕ ਸਨੈਚਿੰਗ ਦਾ ਹੋਰ ਆ।
ਸਰ, ਇਹ ਫਤਿਹਪੁਰ ਕਿੱਥੇ ਦਾ ਜੀ?
ਔਰ ਹਾਂਜੀ, ਇਹ ਆਪਾਂ ਹੁਣ ਡੀਪਲੀ ਪੁੱਛਦੇ ਆ।
ਫਤਿਹਪੁਰ ਕਿੱਥੇ ਦਾ ਹੈ?
ਫਤਿਹਪੁਰ ਇੱਕ ਘਰ ਜਿਹੜੀ ਸਾਡੀ ਦੂਜੀ ਟੀਮ ਉੱਥੇ ਹੀ ਆ, ਦੂਜੇ ਲੜਕੇ ਨੂੰ ਫੜਨ ਗਈ ਹੈ।
ਫਤਿਹਪੁਰ ਇੱਕ ਪੰਜਾਬ ਤੇ ਇੱਕ ਹਿਮਾਚਲ ਚ ਹੋਣਾ,
ਹਿਮਾਚਲ, ਹਿਮਾਚਲ ਊਨਾ।
ਇਹ ਹਿਮਾਚਲ ਵਾਲਾ ਜੀ, ਊਨੇ ਦਾ ਫਤਿਹਪੁਰ ਹੈਗਾ।
ਜਿਹੜਾ ਊਨੇ ਦਾ।
ਤੇ ਇਹਦੇ ਲਈ ਆਪਾਂ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਦੇ ਆ। ਹੋਰ ਵੀ ਵਾਰਦਾਤਾਂ 'ਚ ਸਾਨੂੰ ਇਹ ਮੁੱਢਲੇ ਤੌਰ ਤੇ ਪਤਾ ਲੱਗਾ ਵੀ ਇਹਨਾਂ ਦੀ ਸ਼ਮੂਲੀਅਤ ਹੈਗੀ ਹੈ ਔਰ ਬਾਕੀ ਚੋਰੀਆਂ ਵੀ ਜਲਦ ਟਰੇਸ ਕੀਤੀਆਂ ਜਾਣ।
ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਕੋਈ ਨਸ਼ੇ ਨਾਲ ਇਹਨਾਂ ਦੇ ਸੰਬੰਧਿਤ, ਕੋਈ ਨਸ਼ੇ ਨਾਲ, ਡਰੱਗਸ ਦੇ ਨਾਲ ਕੋਈ?
ਇਹ ਲੱਗਾ ਜੀ ਪਤਾ ਵੀ ਇਹ ਨਸ਼ੇ ਦੇ ਸ਼ੌਕੀਨ ਨੇ, ਭੈੜੀ ਸੰਗਤ 'ਚ ਪਏ ਹੋਏ ਨੇ। ਆਪਾਂ ਚੈਕਿੰਗ ਕਰਾਉਂਦੇ ਆ ਇਹਨਾਂ ਦੀ, ਮੈਡੀਕਲ ਆਪਾਂ ਕਰਾਉਂਦੇ ਆ ਡਾਕਟਰ ਸਾਹਿਬ ਤੋਂ ਤੇ ਵੇਖਦੇ ਆ ਜੇ ਉੱਦਾਂ ਦੀ ਕੋਈ ਬਰਾਮਦਗੀ ਹੁੰਦੀ ਆ ਉਹ ਵੀ ਕੀਤੀ ਜਾਏਗੀ, ਅਦਰਵਾਈਜ਼ ਇਹਨਾਂ ਦਾ ਕੋਈ ਡਾਕਟਰੀ ਇਲਾਜ ਕਰਾਇਆ ਜਾਏ।
ਜੀ।
ਸਰ, ਇਹ ਕਿੱਥੋਂ ਗ੍ਰਿਫਤਾਰ ਕੀਤੇ ਗਏ?
ਇਹ ਆਪਾਂ ਊਨੇ ਤੋਂ ਇੱਕ ਇਹਨੂੰ ITI ਤੋਂ ਕੀਤਾ ਜੀ ਸ਼ਾਮੀ ਆਈ।
ਇਹ ਆਈ ਇੱਥੇ IT ਨੰਗਲ IT
ਹਾਂਜੀ,
ਤੇ ਇਹਦਾ ਸਰ ਨਾਮ ਬੋਲਿਓ, ਇਹਦਾ ਨਾਮ ਕੀ ਹੈ?
ਦੀਪਕ।
ਇਹਦਾ ਦੀਪਕ ਆ ਜੀ, ਪਿੰਡ ਫਤਿਹਪੁਰ।
ਦੀਪਕ।
ਔਰ ਜਿਹਨੂੰ ਦੂਸਰੇ ਨੂੰ ਫੜਨਾ ਹੈਗਾ ਆਪਾਂ ਉਹ ਹੈਗਾ ਗੌਰਵ, ਉਹਦਾ ਪਿੰਡ ਵੀ ਫਤਿਹਪੁਰ, ਸੌਰਵ।
ਉਹ ਕਿੱਥੋਂ ਦਾ ਜੀ?
ਬਾਅਦ ਚ ਆਏ ਨਾ,
ਉਹ ਵੀ ਫਤਿਹਪੁਰ ਦਾ।
ਸਾਰੇ ਆਈਟੀਆਈ ਕਰਦਾ ਜੀ ਬੰਦਾ ਇਹ?
ਫਤਿਹਪੁਰ ਦਾ ਹੀ ਹੈ, ਫਤਿਹਪੁਰ ਦਾ ਹੀ।
ਸਾਰੇ ਇਹ ਬੰਦਾ ਆਈਟੀਆਈ ਕਰਦਾ ਜੀ?
ਇਹ ਵੇਖਦੇ ਆ ਜੀ ਕੀ ਕੀ ਕਰਦਾ ਰਿਹਾ, ਕਿੰਨਾ ਪੜਿਆ ਇਹ ਹੁਣ।
ਨਹੀਂ, ਆਈਟੀਆਈ ਤੋਂ ਫੜਿਆ।
ITI ਦੇ ਨੇੜੇ ਮਤਲਬ।
ਨਹੀਂ, ITI ਮੋੜ ਤੋਂ ਫੜਿਆ, ਨਾਕਾ ਨਾਕਾ ਬੰਦਾ।
ਹਾਂ, ਨਾਕਾ ਨਾਕਾ ਬੰਦਾ।
ਉਹ ਕਿਹੜੀ ਟੀਮ ਨੇ ਲਾਇਆ ਸੀ?
ਕੇਸ਼ਵ ਕੁਮਾਰ ਦੇ।
ਇਹ ਫਿਰ ਪੈਦਲ ਤੁਰਿਆ ਸੀ ਇੱਥੇ ਜੀ?
ਹਾਂਜੀ, ਇਹ ਪੈਦਲ ਆ ਰਿਹਾ ਸੀ।